ਬੰਦਾ ਦੋ ਜਾਣਿਆਂ ਨੂੰ ਪੂਰਾ ਗਿਣਦਾ ਹੈ। ਇੱਕ ਜਿਹਦਾ ਕਿਹਾ ਹੋਇਆ ਬੋਲ ਪੂਰਾ ਹੋ ਜਾਂਦਾ ਹੈ, ਉਹਨੂੰ ਪੂਰਾ ਗਿਣਦਾ ਹੈ। ਕਹਿੰਦਾ ਜੀ ਤਾਂ ਬਹੁਤ ਲੰਘਿਆ ਹੋਇਆ ਪੂਰਾ, ਪਹੁੰਚਿਆ ਹੋਇਆ। ਇਨਸਾਨ ਦੋ ਜਾਣਿਆਂ ਨੂੰ ਪੂਰਾ ਗਿਣੀ ਜਾਂਦਾ ਹੈ, ਦੋ ਨੂੰ ਪੂਰਾ ਗਿਣਦਾ ਹੈ ਇਨਸਾਨ। ਇੱਕ ਉਹ ਜਿਸ ਦਾ ਕਿਹਾ ਬੋਲ ਪੂਰਾ ਹੋ ਜਾਂਦਾ, ਉਹਨੂੰ ਕਹਿੰਦਾ ਜੀ ਇਹ ਪੂਰਾ ਹੈ, ਇਹਦਾ ਕਿਹਾ ਬੋਲ ਪੂਰਾ ਹੋ ਜਾਂਦਾ ਹੈ, ਪਹੁੰਚਿਆ ਹੋਇਆ। ਉਹਨੂੰ ਇਹ ਬਾਬਾ ਵੀ ਕਹਿੰਦਾ, ਸੰਤ ਵੀ ਕਹਿੰਦਾ, ਬ੍ਰਹਮ ਗਿਆਨੀ ਵੀ ਕਹਿੰਦਾ ਹੈ, ਕੁਝ ਵੀ ਕਹਿੰਦਾ ਹੈ, ਕਹਿੰਦਾ ਹੈ ਕਿ ਜੀ ਇਹ ਪਹੁੰਚਿਆ ਹੋਇਆ। ਇੱਕ ਮਰ ਚੁੱਕੇ ਪ੍ਰਾਣੀ ਦੇ ਨਿਮਿਤ ਵੀ ਇਹ ਸ਼ਬਦ ਵਰਤਿਆ ਜਾਂਦਾ ਹੈ ਕਿ ਜੀ ਫਲਾਨਾ ਬੰਦਾ ਪੂਰਾ ਹੋ ਗਿਆ, ਚੜ੍ਹਾਈ ਕਰ ਗਿਆ ਨਾ ਜਿਹੜਾ, ਉਹਦੇ ਲਈ ਇਹ ਸ਼ਬਦ ਵਰਤਦਾ ਹੈ, ਕਹਿੰਦਾ ਜੀ ਇਹ ਪੂਰਾ ਹੋ ਗਿਆ। ਇਹਦਾ ਅਰਥ ਇਹ ਹੋਇਆ ਕਿ ਜਿਉਂਦੇ ਜੀ ਬੰਦਾ ਪੂਰਾ ਨਹੀਂ ਹੈ। ਜਾਂ ਤਾਂ ਜਿਉਂਦੇ ਜੀ ਜਿਸ ਬੰਦੇ ਨੇ ਆਪਣੀ ਮੈਂ ਮੇਰੀ ਮਾਰ ਲਈ, ਉਹ ਪੂਰਾ ਹੈ, ਉਹਨੇ ਹੰਕਾਰ ਮਾਰ ਲਿਆ, ਉਹ ਪੂਰਾ ਹੋ ਗਿਆ, ਉਹਦਾ ਕਿਹਾ ਬੋਲ ਪੂਰਾ ਹੋ ਗਿਆ। ਸਾਧਨਾ ਕੀਤੀ ਨਾ, ਜਿਹਨੂੰ ਮਹਾਰਾਜ ਕਹਿੰਦੇ ਇੱਕ ਸਾਧ ਬਚਨ ਅਟਲ ਲਾਧਾ, ਸਾਧਨਾ ਕਰਨ ਵਾਲੇ ਦਾ ਬਚਨ ਨਹੀਂ ਟਲਦਾ, ਪੂਰਾ ਹੁੰਦਾ ਹੈ। ਇੱਕ ਬੰਦਾ ਮਰਿਆ ਹੋਇਆ, ਜਿਹਨੂੰ ਕਹਿੰਦੇ ਜੀ ਫਲਾਨਾ ਬੰਦਾ ਪੂਰਾ ਹੋ ਗਿਆ। ਇਹਦਾ ਅਰਥ ਹੈ ਕਿ ਜਿਉਂਦੇ ਜੀ ਇਹ ਪੂਰਾ ਨਹੀਂ, ਜਿਉਂਦੇ ਜੀ ਅਧੂਰਾ ਹੈ। ਜਾਂ ਤਾਂ ਜਿਸ ਨੇ ਆਪਣੀ ਹਉਮੈ ਨੂੰ ਮਾਰਿਆ, ਹੰਕਾਰ ਨੂੰ ਮਾਰਿਆ ਸਾਧਨਾ ਕਰ ਕਰਕੇ, ਉਹ ਪੂਰਾ ਹੈ। ਜਾਂ ਜਿਹੜਾ ਬੰਦਾ ਸਰੀਰਕ ਤੌਰ ਤੇ ਚੜ੍ਹਾਈ ਕਰ ਜਾਂਦਾ ਹੈ, ਉਹਨੂੰ ਵੀ ਇਹ ਸ਼ਬਦ ਵਰਤਿਆ ਜਾਂਦਾ ਹੈ ਕਿ ਇਹ ਪੂਰਾ ਹੋ ਗਿਆ। ਇਹਦਾ ਅਰਥ ਹੈ ਕਿ ਜਿਉਂਦੇ ਜੀ ਤੂੰ ਪੂਰਾ ਨਹੀਂ ਹੈ ਬੰਦੇ। ਜਿਉਂਦੇ ਜੀ ਜੇ ਪੂਰਾ ਹੋਣਾ ਹੈ ਤਾਂ ਆਪਣੀ ਹਉਮੈ ਨੂੰ ਮਾਰ, ਸਾਧਨਾ ਕਰ, ਰੱਬ ਦਾ ਨਾਮ ਜਪ, ਤਾਂ ਤੂੰ ਪੂਰਾ ਹੋਏਗਾ।